ਤੇ ਇੱਧਰ ਆ ਬਾਈ ਸਾਈਕਲ ਦਾ ਮੁਆਇਨਾ ਕਰੀ ਜਾਂਦੇ ਆ, ਦੇਖੀ ਜਾਂਦੇ ਵੀ ਕੀ ਚੀਜ਼ ਆ ਇਹ ਤੇ ਕਿਵੇਂ ਚੱਲਦਾ ਇਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੋ ਗਈ ਅੱਠ ਨੌ ਦੋ ਹਜ਼ਾਰ ਬਾਈ। ਰਾਤ ਆਪਾਂ ਇੱਥੇ ਰੁਕੇ ਸੀ ਬੋਧ ਖਰਪੂ, ਅਬਾਪਾ ਦੇ ਨਾਮ ਤੇ ਗੈਸਟ ਹਾਊਸ ਬਣਿਆ ਹੋਇਆ ਹੈਗਾ। ਤੇ ਇੱਥੋਂ ਆਪਾਂ ਹੁਣ ਸੰਦ ਪੈੜਾ ਕਰ ਲਿਆ ਤਿਆਰ ਤੇ ਪਾਉਣੇ ਅੱਗੇ ਨੂੰ ਚੱਲੇ, ਹੁਣ ਫਟੂਲਾ ਆਨੀ ਨੂੰ ਜਾਵਾਂਗੇ। ਤੇ ਇੱਥੇ ਕਿਸੇ ਨੇ ਵੀ ਜੇ ਕੋਈ ਇੱਧਰੋਂ ਸਫ਼ਰ ਕਰਨ ਆਉਂਦਾ ਤਾਂ ਇੱਥੇ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ, ਅਬਾਪਾ ਦੇ ਨਾਮ ਤੇ ਗੈਸਟ ਹਾਊਸ ਆ ਜਿਹੜਾ, ਇੱਥੇ ਜ਼ਰੂਰ ਰਹਿ ਕੇ ਜਾਵੇ ਬੰਦਾ। ਖਾਣ ਵਧੀਆ ਖਵਾਈ ਕਣਕ ਦੀ ਪੰਜਾਬ ਵਰਗੀ, ਤੇ ਆਪਣਾ ਹੋਰ ਵੀ ਚਾਹ ਪਾਣੀ ਵਧੀਆ ਪਿਆਇਆ ਬਾਈ ਨੇ। ਜੇ ਤੁਸੀਂ ਆਓ ਇੱਧਰ ਨੂੰ ਤਾਂ ਇੱਥੇ ਜ਼ਰੂਰ ਰੁਕ ਕੇ ਜਾਇਓ। ਆ ਉਹ ਪਿੱਛੇ ਤੋਂ ਦੋ ਕੁ ਕਿਲੋਮੀਟਰ ਬੋਧ ਖਰਪੂ ਤੋਂ ਚੱਲ ਕੇ ਆਪਾਂ ਤੇ ਅੱਗੇ ਆਹ ਢਾਬਾ ਮਿਲਿਆ ਆਪਾਂ ਨੂੰ, ਦੇਸੀ ਪੰਜਾਬੀ ਢਾਬਾ। ਇੱਥੇ ਆਪਾਂ ਰੋਟੀ ਖਾਂਦੇ ਹਾਂ, ਰੋਟੀ ਇੱਥੋਂ ਵਧੀਆ ਮਿਲ ਜੂਗੀ ਬਾਈ ਕਹਿੰਦਾ ਕਣਕ ਦੇ ਆਟੇ ਦੀ। ਤੇ ਬਾਈ ਅੱਗੇ ਅੰਦਰ ਬਣਾਈ ਜਾਂਦਾ ਉਹ ਸਾਹਮਣੇ, ਤੇ ਸਰ ਬਹਿ ਗਏ ਇੱਥੇ। ਇੱਥੇ ਬਹਿ ਕੇ ਹੁਣ ਛਕਾਂਗੇ ਲੰਗਰ ਪ੍ਰਸ਼ਾਦਾ ਤੇ ਫਿਰ ਪਾਉਣੇ ਆ ਅੱਗੇ ਨੂੰ ਚੱਲੇ।
Yo man, yo man, yo man.
ਹੋ ਪਿੱਛੇ ਸੜਕਾਂ ਦਿਸੀ ਜਾਂਦੀਆਂ, ਹੋ ਸੀ ਪਹਾੜਾਂ ਦੀਆਂ ਕੰਨੀਆਂ ਦਿਸਣ ਲੱਗ ਗਈਆਂ ਜਮਾਂ ਟੀਸੀਆਂ ਤਾਂ। ਹਾਂ, ਇਦੋਂ ਉੱਤੇ ਕੁਛ ਨਹੀਂ, ਬਸ ਜਮਾਂ ਸਿਖਰ ਤੇ ਆ ਗਏ ਆਪਾਂ। ਆਹ ਸੜਕਾਂ ਚੜ੍ਹ ਕੇ ਆਏ ਆਪਾਂ ਇੱਧਰੋਂ ਇੱਧਰੋਂ ਆਏ ਆ ਕੇ ਹੋ ਉਥੋਂ ਤੇ ਐਂ ਜਾ ਕੇ ਉਹ ਸਾਹਮਣੇ ਐਂ ਆਉਂਦੇ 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 ਇੱਧਰ ਦੀ ਐਂ ਕੈਂਚੀਆਂ ਵਲ ਕੇ ਐਂ ਚੜ੍ਹ ਕੇ ਫੇਰ ਆਪਾਂ ਇੱਧਰ ਨੂੰ ਆਏ ਆਂ। ਇੱਥੇ ਜਮਾਂ ਸਿਖਰ ਤੇ ਆ ਗਿਆ। ਇੱਥੋਂ ਬਸ ਫਟੂਲਾ ਟੌਪ ਰਹਿ ਗਿਆ ਦੋ ਕੁ ਕਿਲੋਮੀਟਰ ਦੇ ਆਸੇ-ਪਾਸੇ। ਹੋ ਖੜੇ ਸਰ ਸਾਹਮਣੇ, ਸਾਹਮਣੇ ਖੜੇ ਆਪਣੇ ਸੰਦੇ। ਲਓ ਜੀ, ਪਿੱਛੇ ਤੋਂ ਤਿੱਖੀਆਂ ਚੜ੍ਹਾਈਆਂ ਚੜ੍ਹਦੇ ਚੜ੍ਹਦੇ ਤੇ ਲੈ ਲਿਆ ਆਪਾਂ ਫਟੀਲਾ ਟੌਪ। ਪਹੁੰਚ ਗਏ ਆਪਾਂ ਫਟੀਲਾ ਤੇ। ਇੱਥੇ ਆਪਾਂ ਪਹੁੰਚ ਗਏ। ਇੱਥੇ ਆਹ ਬਣਿਆ ਹੋਇਆ ਬੁੱਧ ਧਰਮ ਦੇ ਲੱਗੇ ਹੋਏ ਆ ਨਿਸ਼ਾਨ, ਤੇ ਇੱਥੇ ਉਹ ਸਾਹਮਣੇ ਸਰ ਖੜ ਗਏ ਆ ਕੇ ਆਪਣੇ ਫਟੀਲਾ ਟੌਪ ਵਾਲੇ ਪੱਥਰ ਕੋਲੇ, ਤੇ ਇੱਥੇ ਆਹ ਲੱਗ ਗਏ ਆਪਣੇ ਸੰਦੇ, ਫੋਟੋਗ੍ਰਾਫੀ ਕਰ ਲਈ। ਤੇ ਹੁਣ ਇੱਥੋਂ ਅੱਗੇ ਪਾਵਾਂਗੇ ਚਾਲੇ। ਸਵਾਦ ਆ ਗਿਆ ਸਰ?
ਬਿਲਕੁਲ ਸਰ, ਪੂਰਾ
ਆਉਂਦਾ ਯਾਰ ਨਜ਼ਾਰਾ ਹਨਾ, ਜਦੋਂ ਸਿਖਰ ਤੇ ਆ ਕੇ ਖੜ ਜਾਂਦੇ ਜਮਾਂ ਸਿਰਾ ਗੱਲਬਾਤ ਹੋ ਜਾਂਦੀ ਹੈ ਯਾਰ, ਨਜ਼ਾਰਾ ਹੀ ਆ ਗਿਆ।
ਪੂਰਾ। ਹੁਣ ਆਪਾਂ ਸਰਦਾਰ ਸਾਹਿਬ ਰੁਕੇ ਆਪਾਂ ਹੁਣੇ।
ਇੱਧਰ ਜਮਾਂ ਸਿਖਰ ਤੇ ਸੀਗੇ ਆਪਾਂ, ਜਮਾਂ ਉੱਤੇ ਪਹਾੜਾਂ ਤੇ। ਲਓ ਜੀ, ਫਟੂਲਾ ਚੜ੍ਹਦਿਆਂ ਨੂੰ ਕੇਰਾਂ ਦਾ ਚੜ੍ਹਾ ਤੇ ਡਾਟ ਫਟੂਲਾ ਨੇ ਚੜ੍ਹਾਈ ਸੀਗੀ ਪੂਰੀ। ਜਦੋਂ ਹੁਣ ਫਟੂਲਾ ਤੋਂ ਉਤਰੀ ਜਾਂਦੇ ਆ, ਹੁਣ ਆਈ ਜਾਂਦਾ ਨਜ਼ਾਰਾ। ਆਪਾਂ ਇੱਥੋਂ ਆਏ ਆ, ਹੁਣ ਨਿਰਾ ਉਤਰਨਾ ਹੀ ਆਪਾਂ ਥੱਲੇ ਨੂੰ, ਖਲਸੀ ਤੱਕ ਆਪਾਂ ਉਤਰਨਾ ਹੈ। ਉਹ ਸਾਹਮਣੇ ਬਣਿਆ ਹੋਇਆ ਬੁੱਧ ਧਰਮ ਦਾ ਸਥਾਨ, ਤੇ ਇੱਥੋਂ ਆਪਾਂ ਐਂ ਉਤਰੀ ਜਾਂਦੇ ਆ, ਐਂ ਉਤਰਦੇ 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 ਆਹ ਪਹਾੜਾਂ ਦੇ ਕੋਲ ਦੀ, ਆਹ ਮੌਸਮ ਦੇ ਵਿੱਚ ਦੀ, ਤੇ ਆਪਾਂ ਉੱਤਰ ਆਤਰ ਕੇ ਤੇ ਉਹ ਜਮਾਂ ਥੱਲੇ ਜਾ ਵੜਨਾ ਹੋ ਉਧਰ ਨੂੰ। ਆਲੀਆਂ ਹੋ ਪਹਾੜੀਆਂ ਤੋਂ ਉੱਤਰ ਕੇ ਆਪਾਂ ਆਹ ਸੜਕ ਪੈ ਕੇ ਤੇ ਐਂ ਤੁਰੇ ਆਉਣੇ। ਹਨੇਰੀ ਬਣਿਆ ਆਉਂਦਾ ਹੁਣ ਤਾਂ ਸਾਈਕਲ ਜਾ, ਪਹਿਲਾਂ ਚੜ੍ਹਦਾ ਮਸਾਂ ਸੀ, ਹੁਣ ਹਨੇਰੀ ਬਣਿਆ ਆਉਂਦਾ, ਬ੍ਰੇਕ ਲਾ ਲਾ ਕੇ ਮਸਾਂ ਰੋਕਣਾ ਪੈਂਦਾ, ਇੰਨੀ ਜ਼ਿਆਦਾ ਢਾਲ ਆ ਥੱਲੇ ਨੂੰ ਹਨਾ ਯਾਰ।
ਢਾਲ ਦਾ ਮਸਾਂ ਰੋਕਦੇ ਆ ਢਾਲ ਜੀ ਦੀ ਤਾਂ।
ਡਿਸਕਾਂ ਚੀ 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 ਚੀ।
ਚੱਲ ਕੋਈ ਨਾ ਮਿਲ। ਆਹ ਮਾਹੌਲ ਹੈ ਪਹਾੜੀਆਂ ਦਾ, ਸੋਹਣਾ ਮਾਹੌਲ ਬਣ ਜਾਣਾ ਇਦੂੰ ਅੱਗੇ ਹੋਰ। ਥੋੜਾ ਜਿਹਾ ਅੱਗੇ ਆ ਕੇ ਤੇ ਸੋਹਣੇ ਸੋਹਣੇ ਪਹਾੜੀ ਆਈ ਜਾਂਦੇ ਅੱਗੇ ਸਾਨੂੰ।
ਪਿੱਛੇ ਉੱਥੇ ਸੀਗਾ ਉਹਦਾ ਜਿਵੇਂ ਲਾਲ ਜੀਆਂ ਆਪਾਂ ਖੰਗਰ ਜੱਟ ਨਹੀਂ ਹੁੰਦੀ ਗੀ, ਉਹ ਜਿਹਾ ਪਹਾੜ ਸੀ ਲਾਲ ਜਿਹਾ ਆ ਪਿੱਛੇ ਆਹ ਮੋੜ ਜਿਹਾ ਤੇ ਸੀਗਾ।
ਹਾਂ, ਸੀਗਾ ਸੀਗਾ ਪਿੱਛੇ। ਹਾਂ, ਜਦੋਂ ਆਪਾਂ ਪਿਛਲੇ ਉਹ ਮੋੜ ਤੋਂ ਆਏ ਆ ਹਨਾ, ਸੀਗਾ।
ਹੂੰ ਸਾਈਕਲ ਨਹੀਂ ਰੁਕਿਆ ਉੱਥੇ, ਨਹੀਂ ਉੱਥੇ ਰੁਕਦੇ ਆਪਾਂ।
ਸਹੀ ਹੈ। ਉੱਪਰਲੀਆਂ ਆਹ ਚੜ੍ਹਾਈਆਂ ਉੱਤਰ ਕੇ ਆਪਾਂ ਪਹੁੰਚ ਗਏ ਸੋਹਣੇ ਪਿੰਡ ਲਾਮਾਯਾਰੂ।
क्या इस शहर का क्या हिस्ट्री क्या है, आपको पता है? बताओ थोड़ा सा।
ਲਾਮਾਯਾਰੂ ਦਾ ਆਹ ਮਾਹੌਲ ਹੈ ਇੱਥੋਂ ਦਾ।
हम तो बच्चे भी हैं, फिर हम अपने बच्चों को बताएंगे ना
ਆਹ ਚੀਜ਼ ਹੈ ਇੱਥੇ, ਬਹੁਤ ਸੋਹਣਾ ਬਣਿਆ, ਪਹਾੜੀ ਦੀ ਕੁੱਖ ਦੇ ਵਿੱਚ ਵਸਿਆ ਛੋਟਾ ਜਿਹਾ ਇਹ ਪਿੰਡ, ਬਹੁਤ ਸੋਹਣਾ ਪਿੰਡ ਹੈ।
हिस्ट्री है कौन सी है मंदिर। ब्लॉगर नहीं है हम, ये अपने लिए ही सेव कर रहे हैं, ऐसा कुछ नहीं है कि हम ब्लॉग बना के ये हम सिर्फ अपने लिए मजे के लिए बना रहे हैं बस।
ਆਪਾਂ ਇੱਥੋਂ ਜਾਵਾਂਗੇ ਐਂ ਤੇ ਐਂ ਜਾ ਕੇ ਥੱਲੇ ਤੇ ਪਹੁੰਚ ਜਾਂਗੇ ਉਹ ਉੱਥੇ ਅੱਗੇ ਮੂਨਲੈਂਡ ਹੈ, ਆਪਾਂ ਉਹ ਦੇਖਾਂਗੇ ਜਾ ਕੇ। ਪਿੱਛੇ ਲਾਮਾਯਾਰੂ ਤੋਂ ਚੱਲ ਕੇ ਰੋਟੀ ਟੁੱਕ ਖਾ ਕੇ ਆਪਾਂ ਚਾਹ ਪਾਣੀ ਪੀ ਕੇ ਤੇ ਇੱਥੇ ਆ ਗਏ, ਇਹਨੂੰ ਮੂਨਲੈਂਡ ਕਹਿੰਦੇ ਆ। ਇੱਥੇ ਫੋਟੋਗ੍ਰਾਫੀ ਹੋਈ ਜਾਂਦੀ ਵੱਡੇ ਪੱਧਰ ਤੇ। ਇਹਦਾ ਅੱਗੇ ਜਾ ਕੇ ਦੇਖਦੇ ਹਾਂ ਆਪਾਂ। ਇੱਥੇ ਕਹਿੰਦੇ ਚੰਦਰਮਾ ਦਾ ਜਦੋਂ ਪੂਰਨਮਾਸੀ ਦੀ ਰਾਤ ਹੁੰਦੀ, ਉਦੋਂ ਜਦੋਂ ਉਹਦਾ ਚਾਨਣ ਪੈਂਦਾ ਬਹੁਤ ਸੋਹਣਾ ਮਾਹੌਲ ਹੋ ਜਾਂਦਾ। ਤਾਂ ਅੱਗੇ ਦੇਖਦੇ ਹਾਂ ਆਪਾਂ ਜਾ ਕੇ ਥੋੜ੍ਹਾ ਜਿਹਾ। ਲਓ ਜੀ, ਆਪਾਂ ਉਹਦੇ ਨੇੜੇ ਆ ਗਏ ਜਮਾਂ, ਜਿਹਨੂੰ ਇਹ ਮੂਨਲੈਂਡ ਕਹਿੰਦੇ ਆ। ਮੂਨਲੈਂਡ ਮੇਰੇ ਖਿਆਲ 'ਚ ਤਾਂ ਕਹਿੰਦੇ ਆ ਕਿਉਂਕਿ ਉੱਪਰ ਉਹ ਕਾਲੇ ਜਿਹੇ ਪਹਾੜ ਆ ਗਏ, ਥੱਲੇ ਆਹ ਮਿੱਟੀ ਰੰਗੇ ਜਿਹੇ ਆ ਗਏ, ਚੰਦਰਮਾ ਵਾਂਗੂ ਝਲਕਾਰਾ ਜਿਹਾ ਪੈਂਦਾ ਇਹਨਾਂ ਦਾ। ਕਹਿੰਦੇ ਜਦੋਂ ਪੂਰਨਮਾਸੀ ਦੀ ਰਾਤ ਹੁੰਦੀ ਹੈ ਉਦੋਂ ਇਹ ਚਮਕਦੇ ਬਹੁਤ ਸੋਹਣੇ ਆ। ਇਹੋ ਜਿਹਾ ਮਾਹੌਲ ਹੈ ਨਾ ਜਿਵੇਂ ਚੰਦਰਮਾ ਦਾ ਹੁੰਦਾ, ਤਾਂ ਕਰਕੇ ਇਹਨੂੰ ਮੂਨਲੈਂਡ ਕਹਿੰਦੇ ਆ। ਤੇ ਉਹ ਅੱਗੇ ਤੱਕ ਹੈ ਇਹ ਸਾਹਮਣੇ ਸਾਰਾ, ਉੱਪਰੋਂ ਹੋਰ ਰੰਗ ਦਾ, ਥੱਲਿਓਂ ਹੋਰ ਰੰਗ ਦਾ, ਉਹ ਸਾਹਮਣੇ ਲਾਲ ਜਿਹਾ ਪਹਾੜ ਆ ਗਿਆ ਹੋਰ ਰੰਗ ਜਿਹੇ ਦਾ। ਬਹੁਤ ਸੋਹਣਾ ਮਾਹੌਲ ਹੁੰਦਾ ਕਹਿੰਦੇ ਇੱਥੇ ਜਦੋਂ ਪੂਰਨਮਾਸੀ ਦੀ ਰਾਤ ਹੁੰਦੀ ਹੈ। ਆਪਾਂ ਇਹਨੂੰ ਦੇਖਣ ਮਾਰੀ ਇੱਥੇ ਖੜੇ ਸੀ, ਵੈਸੇ ਆਪਾਂ ਪਿੱਛੇ ਵੀ ਦੇਖ ਆਏ ਸੀਗੇ ਥੋੜ੍ਹਾ ਜਿਹਾ, ਤੇ ਇੱਥੇ ਆਪਾਂ ਥੋੜ੍ਹਾ ਨੇੜਿਓਂ ਆ ਕੇ ਵੀਡੀਓ ਬਣਾ ਕੇ। ਸੋਹਣਾ ਮਾਹੌਲ ਹੈ ਵੀ। ਆਪਾਂ ਹੁਣ ਇਹੋ ਜਿਹੇ ਪਹਾੜਾਂ 'ਚ ਸਫ਼ਰ ਕਰੀ ਜਾਂਦੇ ਨਾਲ ਨਾਲ, ਇੱਥੇ ਹੁਣ ਰੁਕ ਰੁਕ ਕੇ ਵਾਰੀ-ਵਾਰੀ ਵੀਡੀਓ ਬਣਾਉਣ ਨੂੰ ਜੀ ਕਰਦਾ। ਇਹੋ ਜਿਹੇ ਪਹਾੜਾਂ ਦੇ ਵਿੱਚ ਵਿੱਚ ਆਪਾਂ ਆਪਦਾ ਲਈ ਜਾਂਦੇ ਸਾਈਕਲ ਤੇ ਸਰ ਚਲੇ ਗਏ ਅੱਗੇ, ਤੇ ਇਹੋ ਜਿਹੇ ਪਹਾੜਾਂ ਦੇ ਵਿੱਚ ਹੀ ਆਪਾਂ ਸਫ਼ਰ ਕਰਨਾ ਅੱਜ ਸ਼ਾਮ ਤੱਕ। ਇਹ ਪਿੱਛੇ ਤੋਂ ਇੱਧਰੋਂ ਤੇ ਆਪਾਂ ਨੂੰ ਆਹ ਮਾਹੌਲ ਅੱਜ ਫੇਰ ਨਹੀਂ ਤੁਰਨ ਦੇ ਰਿਹਾ। ਆਹ ਸਾਹਮਣੇ ਪਹਾੜ ਹੈ, ਅੱਧੇ ਇੱਧਰਲੇ ਪਾਸੇ ਹੈ, ਅੱਧੇ ਇੱਧਰਲੇ ਪਾਸੇ ਹੈ, ਵਿਚਾਲ ਦੀ ਆ ਬਣਿਆ ਹੋਇਆ ਪਾਣੀ ਲੰਘਣ। ਆਪਾਂ ਜਾਣਾ ਆਹ ਥੱਲੇ ਆਹ ਸੜਕਾਂ ਤੇ, ਹੁਣ ਇੱਥੋਂ ਆਪਾਂ ਥੱਲੇ ਹੀ ਉਤਰਨਾ, ਨਿਰਾ ਚੜ੍ਹਾਈ ਹੈ ਨਹੀਂ, ਹੁਣ ਆਪਾਂ ਉਤਰਨਾ ਇਕੱਲਾ ਬਸ। ਕੋਈ ਵਸੋਂ ਨਹੀਂ, ਕੋਈ ਆਵਾਜਾਈ ਵੀ ਤੁਹਾਨੂੰ ਟਾਵੀਂ ਟਾਵੀਂ ਮਿਲਦੀ ਹੈ, ਬਸ ਇਕੱਲੀ ਕੁਦਰਤ ਹੈ, ਕੋਈ ਕੁਦਰਤ ਨਾਲ ਛੇੜਛਾੜ ਨਹੀਂ, ਜਿਵੇਂ ਦੀ ਹੈਗੀ ਹੈ ਜਿਵੇਂ ਦੀ ਤਿਉਂ ਹੀ ਪਈ ਹੈ। ਬਸ ਇਕੱਲਾ ਆਵਾਜ਼ ਸੁਣਦੀ ਹੈ ਪਾਣੀ ਦੀ ਜਾਂ ਹਵਾ ਸੁਣਦੀ ਹੈ ਇਕੱਲੀ, ਹੋਰ ਇੱਥੇ ਬਾਹਲੀ ਹੈ ਨਹੀਂ ਟੀ ਟੀ ਪੈ ਪੈ, ਹਿਸਾਬ ਸਿਰ ਕੋਈ ਹੈ, ਮਾੜੀ ਮੋਟੀ ਆਵਾਜਾਈ ਜੀ ਹੈ ਬਸ। ਪਿਛਲੀਆਂ ਚੜ੍ਹਾਈਆਂ ਉਤਰਦੇ ਚੜ੍ਹਦੇ ਉਤਰਦੇ ਆਪਾਂ ਪਹੁੰਚ ਗਏ ਖਲਸੀ। ਖਲਸੀ ਪਹੁੰਚ ਕੇ ਤੇ ਅੱਗੇ ਦੇਖਦੇ ਹਾਂ, ਇੱਥੇ ਰੋਟੀ ਟੁੱਕ ਦਾ ਮਾੜਾ ਮੋਟਾ ਦੇਖ ਕੇ ਤੇ ਅੱਗੇ ਚੱਲਦੇ ਹਾਂ ਫਿਰ, ਕਿਉਂਕਿ ਇਹ ਟਾਈਮ ਥੋੜ੍ਹਾ ਹੀ ਹੋਇਆ। ਸਫ਼ਰ ਆਪਾਂ ਹੋਰ ਵੀ ਕਰ ਦਿਆਂਗੇ, ਸਫ਼ਰ ਆਪਾਂ ਹੋਰ ਵੀ ਕਰ ਦਿਆਂਗੇ। ਆ ਬਾਈਕਰ ਆਉਂਦੇ ਆ ਉਧਰੋਂ ਲੇਹ ਬੰਨੀਓ।
ਆਪਾਂ ਢਾਬੇ ਤੇ ਰੁਕੇ ਆ, ਪੰਜਾਬੀ ਢਾਬੇ ਤੇ ਖਲਸੀ। ਇੱਥੋਂ ਚਾਹ ਪੀਂਦੇ ਆ ਤੇ ਚਾਹ ਪੀ ਕੇ ਚੱਲਦੇ ਆ ਅੱਗੇ। ਸਲਾਹ ਮਸ਼ਵਰਾ ਹੋਈ ਜਾਂਦਾ ਆਪਸ ਵਿੱਚ। ਪਿੱਛੋਂ ਖਲਸੀ ਤੋਂ ਚੱਲ ਕੇ ਆਪਾਂ ਸੱਤ ਕਿਲੋਮੀਟਰ ਅੱਗੇ ਆ ਗਏ, ਨੁਰਲਾ ਰਹਿ ਗਿਆ ਇੱਥੋਂ ਪੰਜ ਕਿਲੋਮੀਟਰ। ਬਸ ਚਲੋ ਚੱਲ ਚੱਲਦੇ ਜਾ ਰਹੇ ਆ, ਉਮੀਦ ਆ ਆਪਾਂ ਅੱਜ ਖਲਸੀ ਪਹੁੰਚ ਜਾਂਗੇ। ਖਲਸੀ ਹੈ ਕਿ ਕੀ ਹੈ? ਸਸਪੋਲ ਹੈ ਹਨਾ, ਭੁੱਲ ਜਾਂਦੇ ਯਾਰ ਚੜਾਈਆਂ ਚੜੂਈਆਂ ਚੜ੍ਹਦੇ ਹਨਾ। ਸਸਪੋਲ ਪਹੁੰਚ ਜਾਂਗੇ ਆਪਾਂ, ਸਸਪੋਲ ਜਾ ਕੇ ਲਾਵਾਂਗੇ ਡੇਰੇ ਅੱਜ। ਪਿੱਛੇ ਤੋਂ ਚੱਲ ਕੇ ਆਪਾਂ ਆ ਗਏ ਘੱਟੋ ਘੱਟ ਦਸ ਬਾਰਾਂ ਕਿਲੋਮੀਟਰ ਤੇ ਆਪਾਂ ਪਹੁੰਚ ਗਏ ਨੁਰਲਾ, ਮਾਨੇ ਕਹਿੰਦੇ ਇਹਨੂੰ। ਤੇ ਅੱਗੇ ਆਹ ਪਹਾੜਾਂ ਦੇ ਵਿੱਚ ਦੀ ਆਪਾਂ ਜਾ ਰਹੇ ਹਾਂ ਸਸਪੋਲ ਵੱਲ ਨੂੰ। ਆਹ ਸਾਹਮਣੇ ਰੈਸਟੋਰੈਂਟ ਬਣਿਆ ਹੋਇਆ ਹੈ, ਰਹਿਣ ਰੂਹਣ ਨੂੰ ਥਾਂ ਹੈ, ਖਾਣ ਪੀਣ ਨੂੰ ਵੀ ਹੈ।
ਆਪਾਂ ਰੋਕ ਵੀ ਸਕਦੇ ਆ ਇੱਥੇ।
ਅੱਗੇ ਹੈਗਾ ਸਸਪੋਲ, ਇੱਥੋਂ ਵੀਹ ਕਿਤੇ ਕਿਲੋਮੀਟਰ ਹੋਊਗਾ ਆਸੇ ਪਾਸੇ ਹਨਾ,
ਵੀ ਦਾ ਉੱਤੋਂ ਦੀ ਆ ਮੰਨੇ ਆਪਾਂ ਆ ਵੀ ਗਏ ਆ।
ਜਾਂ ਫਿਰ ਤਾਂ ਨੇੜੇ ਲੱਗਣ ਵਾਲੇ ਹੀ ਆਪਾਂ।
हमारे पास है, अगर हम उसी में ही संतुष्ट रहते हैं तो I think new चीज़ें प्रोडक्शन होंगी भी तो उनकी रेट ज़्यादा होंगी क्योंकि लोग खरीदेंगे।
वैसे भी लाइफ थोड़ी इजी हो जाएगी।
और एक दूसरा है साइकिलिंग कल्चर, लोगों को बोलना है भाई बाइक आइक छोड़ो, साइकिल से ऑफिस जाओ।
ਸਹੀ ਹੈ, ਸਹੀ ਹੈ, ਸਹੀ ਹੈ,
मैं तो मोस्टली
भाई हमें तो पीछे लोग ये भी बोल रहे थे आप तो पागल हो, साइकिल पे घूम रहे हो।
<laughs>
अच्छा लगा आपसे मिलके, आप इस चीज़ को स्प्रेड कर रहे हो।
सही है, सही है। श्रीनगर से स्टार्ट करके आप ऑल इंडिया टूर कर रहे हो?
श्रीनगर नहीं, मैं ऋषिकेश से स्टार्ट किया था।
ਬਹੁਤ ਵਧੀਆ ਬਾਈ ਯਾਰ ਨਾ,
अच्छा, ऋषिकेश से सर,
हाँ,
ਕੀ
सॉरी ऋषिकेश से।
अभी लेह आया हूँ।
ਬਾਤ ਹੈ
ले
लेह से अभी उधर जाऊँगा अपना ये गुल,
ਬਾਈ। ਸਾਈਕਲ ਹੈਗਾ, ਰੋਡ ਬਾਈਕ ਦੇ ਹੋਏ ਨਾ, ਬਹੁਤ ਠੀਕ ਹੈ
गुलमार्ग।
वहाँ गुलमर्ग जाऊँगा।
ਵੀ ਬਹੁਤ ਵਧੀਆ ਹੈ। ਇਹਦਾ ਫ੍ਰਿਕਸ਼ਨ ਘੱਟ ਹੁੰਦਾ ਵੀ ਸਪੀਡ ਵੱਧ ਬਣਦੀ
वहाँ से फिर बॉर्डर स्टेट से करते करते नीचे कन्याकुमारी, वहाँ से इनर इनर स्टेट्स करके फिर नॉर्थ ईस्ट में जाके वापस फिर आके दिल्ली में ख़त्म करेंगे।
ਅਦਰਵਾਈਜ਼ ਬਹੁਤ ਵਧੀਆ ਚੱਲ
ओके ओके ओके,
<laughs>
ਇਹਨਾਂ ਪੂਰਾ ਗੋ।
आप आना पंजाब। हाँ हाँ हाँ
एक फोटो ले लेंगे यार।
ਬਿਲਕੁਲ ਸਰ, ਫੋਟੋ लेंगे जरूर।
ज़रूर, फोटो ज़रूर।
ਚਲੋ ਠੀਕ ਹੈ, ਫਿਰ ਨਿਕਲਦੇ ਇੱਥੋਂ ਨਾ, ਵੀਰ ਨੂੰ ਮਿਲਦੇ ਹਾਂ। ਸ਼ੁਕਰੀਆ।
ਇਹ ਬਾਈ ਰਿਸ਼ੀਕੇਸ਼ ਤੋਂ ਚੱਲਿਆ ਹੋਇਆ ਹੈ ਆਲ ਇੰਡੀਆ ਟੂਰ ਤੇ, ਤੇ ਸਾਨੂੰ ਰਸਤੇ 'ਚ ਮਿਲਿਆ।
And guys, please spread the message.
ਪਿੱਛੇ ਤੋਂ ਆਪਾਂ ਚੱਲ ਕੇ ਆ ਗਏ ਦੋ ਤਿੰਨ ਕਿਲੋਮੀਟਰ ਅੱਗੇ, ਤੇ ਆਹ ਪਹਾੜਾਂ ਦੇ ਵਿੱਚ ਦੀ ਥੱਲੇ ਵਗਦਾ ਦਰਿਆ, ਤੇ ਆਪਾਂ ਇਹਦੇ ਨਾਲ ਨਾਲ ਸਫ਼ਰ ਕਰੀ ਜਾਂਦੇ ਆ। ਇਹਦੇ ਆਪਾਂ ਨਾਲ ਨਾਲ ਚੱਲ ਰਹੇ ਆ। ਸਾਹਮਣੇ ਉਹ ਆਰਮੀ ਦਾ ਆ ਗਿਆ ਸਿਸਟਮ ਸਾਰਾ ਤਾਂ ਹਾਂ, ਤੇ ਆਪਾਂ ਜਾਣਾ ਇੱਧਰ ਨੂੰ। ਸਸਪੋਲ ਇੱਥੋਂ ਰਹਿ ਗਿਆ ਬਸ ਸਾਰਾ ਸਤਾਰਾਂ ਕੁ ਕਿਲੋਮੀਟਰ। ਚੱਲਦੇ ਆ ਫਿਰ ਅੱਗੇ ਇੱਥੋਂ। ਉਧਰੋਂ ਤੁਰ ਕੇ ਅਸੀਂ ਆ ਰਹੇ ਸੀ ਸ਼ਸ਼ਪੋਲ ਵੱਲ ਨੂੰ। ਸ਼ਸ਼ਪੋਲ ਇੱਥੋਂ ਸੀਗਾ ਇੱਕ ਦੋ ਕਿਲੋਮੀਟਰ ਹੀ। ਇੱਥੇ ਆਪਾਂ ਨੂੰ ਮਿਲ ਗਏ ਪੰਜਾਬੀ ਭਰਾ ਗੁਰਦਾਸਪੁਰ ਵੱਲ ਦੇ, ਇੱਥੇ ਕੰਮ ਚਲਾਈ ਬੈਠੇ ਸੀਗੇ ਉਹ, ਤੇ ਇਹਨਾਂ ਕੋਲੇ ਆ ਗਏ ਆਪਾਂ। ਆਹ ਬਾਈ ਇੱਥੋਂ ਦੇ ਗੁਰਦਾਸਪੁਰ ਦੇ, ਤੇ ਇਹ ਕਹਿੰਦੇ ਸਾਡੇ ਕੋਲੇ ਰਹਿ ਪਓ ਇੱਥੇ, ਤੇ ਆਪਾਂ ਅੱਜ ਟਿਕਾਣਾ ਬਾਈਆਂ ਕੋਲੇ ਕਰਦੇ ਆਂ।
ਅੱਜ ਡਿਆ ਡਿਆ ਕਰ ਦੇਣਾ ਭਾਊ ਆਪਾਂ ਅੱਜ ਇੱਥੇ, ਪਾਉ ਪਾਉ ਕਰ ਦੇਣੀ ਅੱਜ ਇੱਥੇ।
ਠੀਕ ਹੈ ਸਰ, ਚਲੋ ਮਿਲਦੇ ਆਂ ਕੱਲ ਨੂੰ ਫਿਰ ਨਵੀਂ ਵੀਡੀਓ ਦੇ ਵਿੱਚ ਨਵੇਂ ਸਫ਼ਰ ਤੇ।
ਖਤਮ, tata, bye bye, good night.
ਹੋਰ bye bye, ਸੋਵਾਂਗੇ ਹੁਣ ਫਿਰ।
ਅੱਛਾ ਯਾਰ,
ਹਾਂ
ਸਰ ਨੇ ਆਹ ਸਰ ਦਿਖਾ ਦਿਓ, ਸਰ ਨੇ ਐਪਲ ਚੌਦਾਂ ਵੀ ਖਰੀਦ ਲਿਆ ਸਰ, ਇਹ ਦਿਖਾ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ।